ਅੱਜ ਆਪਾਂ ਗੱਲ ਕਰਦੇ ਆ ਭਾਨੇ ਸਿੱਧੂ ਬਾਰੇ। ਲੁਧਿਆਣਾ ਪੁਲਿਸ ਨੇ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਸੀ। ਇੱਕ ਮਹਿਲਾ ਨੇ ਦੋਸ਼ ਲਾਇਆ ਸੀ ਕਿ ਭਾਨਾ ਸਿੱਧੂ ਮੈਥੋਂ 10,000 ਦੀ ਬਲੈਕਮੇਲ ਕਰਕੇ 10,000 ਰੁਪਇਆ ਲੈ ਗਿਆ ਤੇ ਕੁਝ ਰੁਪਏ ਹੋਰ ਮੰਗ ਰਿਹਾ ਗਾ। ਉਹ ਮਹਿਲਾ ਹੈ ਕੌਣ ਆ? ਟਰੈਵਲ ਏਜੰਟ, ਜਿਹੜੇ ਕਿ ਨੌਜਵਾਨ ਬੱਚੇ ਬੱਚੀਆਂ ਨੂੰ ਬਾਹਰ ਭੇਜਦੇ ਨੇ ਤੇ ਜਿਨ੍ਹਾਂ ਦੇ ਲੱਖਾਂ ਰੁਪਏ ਠੱਗੇ ਹੋਏ ਸੀ, 15-15, 25-25, 30-30 ਲੱਖ ਰੁਪਈਆ ਉਹ ਭਾਨੇ ਸਿੱਧੂ ਨੇ ਮੜਵਾਇਆ। ਇਹ ਨਹੀਂ ਕਿ ਅੱਜ ਦੇ ਦਿਨ 'ਚ ਮੜਵਾਇਆ, ਬਹੁਤ ਟਾਈਮ ਦਾ ਭਾਨਾ ਸਿੱਧੂ ਉਹਨਾਂ ਏਜੰਟਾਂ ਦੇ ਖਿਲਾਫ ਬੋਲਦਾ ਸੀ ਤੇ ਉਹਨਾਂ ਏਜੰਟਾਂ ਤੋਂ ਪਰਿਵਾਰ ਨੂੰ ਜਿਹੜੇ ਪੈਸੇ ਨਹੀਂ ਦਿੰਦੇ ਸੀ ਤੇ ਉਹਨਾਂ ਤੋਂ ਹਰ ਹੀਲੇ ਮੜਵਾਏ ਨੇ। ਪਰ ਹੁਣ ਇੱਥੇ ਕਈ ਅਖੌਤੀ ਬਣੇ ਆਪੋ ਆਪਣੇ ਜਿਹੜੇ ਪੱਤਰਕਾਰ ਆ ਜਾਂ ਨਵੇਂ-ਨਵੇਂ ਜਿਹਨੇ ਚੈਨਲ ਬਣਾਏ ਨੇ, ਜਿਹੜੇ ਕਹਿੰਦੇ ਸੀ ਕਿ ਭਾਨਾ ਤਾਂ ਜੀ ਹੁਣ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਜਾਊਗਾ, ਭਾਨੇ ਤੇ ਜੀ ਫਲਾਨਾ ਪਰਚਾ ਬਣਦਾ ਗਾ, ਭਲਾ ਭਾਨੇ ਨੂੰ ਤਾਂ ਬਾਹਰ ਨਹੀਂ ਆਉਣ ਦਿੰਦੇ, ਭਾਨੇ ਨੂੰ ਤਾਂ ਐ ਹੋ ਜਾਊਗਾ, ਐ ਕਰ ਦਾਂਗੇ, ਵਾਹ ਕਰ ਦਾਂਗੇ। ਤੇ ਭਾਨੇ ਸਿੱਧੂ ਦੀ ਜ਼ਮਾਨਤ ਅੱਜ ਲੁਧਿਆਣੇ ਕੋਰਟ ਦੇ ਵਿੱਚ ਹੋ ਗਈ। ਭਾਨਾ ਸਿੱਧੂ ਬਾਹਰ ਆ ਗਿਆ। ਬੇਸ਼ੱਕ 29 ਤਰੀਕ ਦਾ ਪਿੰਡ ਦੁੰਨੇ ਭਾਨੇ ਸਿੱਧੂ ਦੇ ਪਿੰਡ ਇਕੱਠ ਰੱਖਿਆ ਗਿਆ ਸੀ, ਪਰ ਉਹ ਇਕੱਠ ਵੀ ਸ਼ਾਇਦ ਜਾਰੀ ਰਹੇਗਾ। ਪਰ ਮੈਂ ਅੱਜ ਉਹਨਾਂ ਅਖੌਤੀ ਪੱਤਰਕਾਰ ਕਹਿ ਲਈਏ ਜਾਂ ਕਿਸੇ ਦੇ ਡਿੱਕੇ ਚੜ੍ਹ ਕੇ, ਧੱਕੇ ਚੜ੍ਹ ਕੇ ਅੱਜ ਤਾਂ ਬੋਲੀ ਜਾਂਦੇ ਆ ਕਿ ਭਾਨਾ ਸਿੱਧੂ ਆਇਆ, ਭਾਨਾ ਸਿੱਧੂ ਆਇਆ, ਲੱਖੇ ਸਿਧਾਣੇ ਦੇ ਖਿਲਾਫ ਬੋਲੀ ਜਾਂਦੇ ਆ। ਤੇ ਜਿਵੇਂ ਕੋਈ ਐਕਸੀਲੇਟਰ ਲਾ ਦਿੰਦਾ, ਉਸ ਦੇ ਹਿਸਾਬ ਦੇ ਨਾਲ ਬੋਲੀ ਜਾਂਦੇ ਆ। ਮੈਂ ਵੱਡੇ ਉਹਨਾਂ ਅਖੌਤੀ ਕਹੂੰਗਾ ਪੱਤਰਕਾਰਾਂ ਨੂੰ, ਵੈਸੇ ਪੱਤਰਕਾਰ ਤਾਂ ਹੈ ਨਹੀਂ, ਤੇ ਆਪਣੇ ਆਪਣੇ ਯੂਟਿਊਬਾਂ ਤੇ ਫੇਸਬੁੱਕਾਂ ਤੇ ਪੇਜ ਬਣਾ ਕੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲ ਰਹੇ ਨੇ। ਭਾਨੇ ਸਿੱਧੂ ਦੇ, ਲੱਖੇ ਸਿਧਾਣੇ ਦੇ, ਦੀਪ ਸਿੱਧੂ ਦੇ ਤੇ ਹੋਰ ਅਨੇਕਾਂ ਸਿੰਘਾਂ ਦੇ ਖਿਲਾਫ ਜਿਹੜਾ ਇੱਕ ਅਖੌਤੀ ਕਹਿ ਲਈਏ ਢੋਂਗੀ ਬਾਬਾ ਬੈਠਾ ਗਾ, ਉਹਦੇ ਮਗਰ ਲੱਗ ਕੇ ਇਹ ਸਭ ਕੁਝ ਬਕਵਾਸ ਕਰੀ ਜਾਂਦੇ ਨੇ। ਜੇ ਭਾਨਾ ਸਿੱਧੂ ਨੂੰ ਫੜ ਲਿਆ ਪੁਲਿਸ ਨੇ, ਸਰਕਾਰ ਨੇ ਫੜ ਲਿਆ ਉਹਨੇ, ਸਰਕਾਰ ਨੇ ਵੇਖਣਾ, ਪੁਲਿਸ ਨੇ ਵੇਖਣਾ। ਅਸੀਂ ਕੌਣ ਹੁੰਨੇ ਆ ਕਿਸੇ ਤੇ ਕਿੰਤੂ ਪਰੰਤੂ ਕਰਨ ਵਾਲੇ? ਜੇ ਸਾਨੂੰ ਕਿਸੇ ਬਾਰੇ ਕੱਖ ਨਹੀਂ ਪਤਾ ਹੁੰਦਾ, ਫਿਰ ਉਹਦੇ ਉਹ ਪਿੰਡੋਂ ਜਾ ਕੇ ਰਿਪੋਰਟ ਮੰਗਦੇ ਆ ਕਿ ਭਾਨੇ ਸਿੱਧੂ ਕੇ ਪਿੰਡ ਵਿੱਚ ਤੁਹਾਡੇ 'ਚ ਕਿਵੇਂ ਸੀ। ਇਹ ਤਾਂ ਉਹ ਹੋ ਗਿਆ ਨਾ ਕਿ ਜਿਵੇਂ ਆਪਾਂ ਕਹਿ ਦਿੰਦੇ ਆ, ਗੰਗਾ ਗਏ ਗੰਗਾ ਰਾਮ ਰਾਮ, ਤੇ ਜਿਵੇਂ ਕਹਿੰਦੇ ਕਿ ਤੱਕੜੀ ਜਿੱਧਰ ਭਾਰ ਜ਼ਿਆਦਾ ਤੋਲਦੀ ਆ, ਜਿੱਧਰ ਹਵਾ ਜ਼ਿਆਦਾ ਹੁੰਦੀ ਆ, ਉਧਰ ਦੇ ਹੋ ਜਾਂਦੇ ਨੇ। ਮੈਂ ਉਹਨਾਂ ਵੀਰਾਂ ਨੂੰ ਕਹੂੰਗਾ ਜਿਹੜੇ ਕਿ ਕਿਸੇ ਦੇ ਡਿੱਕੇ ਚੜ੍ਹ ਕੇ, ਧੱਕੇ ਚੜ੍ਹ ਕੇ ਗੁੰਮਰਾਹ ਹੋ ਰਹੇ ਨੇ ਤੇ ਸਾਡੇ ਨੌਜਵਾਨਾਂ ਦੇ ਖਿਲਾਫ ਵੀਡੀਓ ਪਾ ਰਹੇ ਨੇ, ਚਾਹੇ ਭਾਨਾ ਸਿੱਧੂ ਹੋਵੇ, ਚਾਹੇ ਲੱਖਾ ਸਿਧਾਣਾ ਹੋਵੇ, ਚਾਹੇ ਕੋਈ ਪੰਜਾਬ ਦਾ ਨੌਜਵਾਨ ਹੋਰ ਹੋਵੇ, ਚਾਹੇ ਸਾਡੇ ਸਿੱਖ ਨੌਜਵਾਨ ਹੋਣ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਹੋਣ, ਤੇ ਅੱਜ ਉਹਨਾਂ ਦੇ ਮੂੰਹ ਤੇ, ਕਹਿ ਦਈਏ ਧੋਤੇ ਮੂੰਹ ਤੇ ਚਪੇੜ ਵੱਜੀ ਆ। ਚਪੇੜ ਇਸ ਕਰਕੇ ਵੱਜੀ ਆ ਕਿ ਭਾਨਾ ਸਿੱਧੂ ਨੂੰ ਜਿਹੜੇ ਕਹਿੰਦੇ ਸੀ ਡਿਬਰੂਗੜ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਇਹਨੂੰ ਭੇਜਣਗੇ, ਇਹ ਤੇ NSA ਲੱਗੇਗਾ। ਦੱਸੋ ਕਿਹੜੇ ਕਾਨੂੰਨ ਦੇ ਸੰਵਿਧਾਨ ਦੇ ਧਾਰਾ ਵਿੱਚ ਲਿਖਿਆ ਕਿ ਇੱਕ ਟਰੈਵਲ ਏਜੰਟ ਨੇ ਦੋਸ਼ ਲਾਤਾ ਕਿ ਮੈਥੋਂ ਬਲੈਕਮੇਲ ਕਰਦਾ ਸੀ ਭਾਨਾ ਸਿੱਧੂ? ਸਿਰਫ ਗੱਲ ਇੰਨੀ ਸੀ ਤੇ ਪੁਲਿਸ ਨੇ ਪਰਚਾ ਦਿੱਤਾ। ਚਲੋ ਪੁਲਿਸ ਦਾ ਕੰਮ ਬਣਦਾ, ਸਰਕਾਰ ਦਾ ਕੰਮ ਬਣਦਾ ਇਹਨਾਂ 'ਚ ਤੇ, ਪਰ ਜਿਹੜੇ ਆਪੂ ਬਣੇ ਧਾਪੂ ਬਣੇ, ਕਿਸੇ ਦੇ ਮਗਰ ਲੱਗ ਕੇ ਵੀਡੀਓ ਪਾਉਣੇ ਹੋ ਕਿ ਜੀ ਡਿਬਰੂਗੜ੍ਹ ਜਾਊਗਾ ਭਾਨਾ ਸਿੱਧੂ, ਭਾਨੂ ਸਿੱਧੂ ਦਾ ਹੁਣ ਐ ਹੋ ਜਾਊਗਾ, ਬਾਹਰ ਨਹੀਂ ਆਉਣ ਦਿੰਦੇ, ਅੰਦਰ ਬੈਠੇ ਤੇ ਖਹਿਰੇ ਵਾਂਗੂ ਪਰਚੇ ਪਾਈ ਜਾਣਗੇ। ਤੇ ਅੱਜ ਉਹਨਾਂ ਦੇ ਧੋਤੇ ਮੂੰਹ ਤੇ ਚਪੇੜ ਇਸ ਕਰਕੇ ਵੱਜਿਆ ਕਿ ਭਾਨਾ ਸਿੱਧੂ ਨੂੰ ਲੁਧਿਆਣਾ ਦੀ ਅਦਾਲਤ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਆ। ਤੇ ਕੱਲ੍ਹ ਨੂੰ, ਸੌਰੀ, 29 ਜਨਵਰੀ ਨੂੰ ਇੱਕ ਲੱਖਾ ਸਿਧਾਣਾ ਤੇ ਹੋਰ ਨੌਜਵਾਨਾਂ ਵੱਲੋਂ ਇੱਕ ਇਕੱਠ ਵੀ ਰੱਖਿਆ ਗਿਆ ਤੇ ਉਹਦੇ ਵਿੱਚ ਜੋ ਫੈਸਲੇ ਹੋਣਗੇ ਉਹਦਾ ਆਉਣ ਵਾਲਾ ਵਕਤ ਦੱਸੂਗਾ। ਪਰ ਮੈਂ ਕਹਿਣਾਗਾ, ਦੁਬਾਰੇ ਅਪੀਲ ਕਰਦਾਗਾ ਭਰਾਵਾਂ ਨੂੰ ਕਿ ਕਿਸੇ ਦੇ ਆਖੇ ਲੱਗ ਕੇ, ਕਿਸੇ ਦੇ ਧੱਕੇ ਚੜ੍ਹ ਕੇ ਆਪਣਾ ਕੈਰੀਅਰ ਨਾ ਖਤਮ ਕਰੋ, ਆਪਣਾ ਮੂਲ ਪਛਾਣੋ। ਤੇ ਮੈਂ ਅੱਜ ਇੰਨੀਆਂ ਬੇਨਤੀਆਂ ਕਰਦਾ ਸੀ ਕਿ ਭਾਨਾ ਤਾਂ ਹੁਣ ਆ ਗਿਆ ਬਾਹਰ, ਤੇ ਜਿਹੜੇ ਕਹਿੰਦੇ ਸੀ NSA ਲੱਗੂਗਾ, ਡਿਬਰੂਗੜ੍ਹ ਜਾਊਗਾ, ਫਲਾਨਾ ਜਾਊਗਾ, ਧਮਕਾ ਜਾਊਗਾ, ਹੁਣ ਉਹ ਜਿਹੜੇ ਉਹਨਾਂ ਦੀਆਂ ਫੇਸਬੁੱਕਾਂ ਜਾਂ ਯੂਟਿਊਬ ਤੇ ਵੀਡੀਓ ਪਈਆਂ ਨੇ ਅੱਜ ਦੀਆਂ ਤੇ ਕੱਲ੍ਹ ਦੀਆਂ, ਪਰਸੋਂ ਦੀਆਂ, ਉਹ ਹੁਣ ਜਾਂ ਤਾਂ ਵੀਡੀਓ ਨੂੰ ਡਿਲੀਟ ਕਰ ਦੇਣਗੇ ਜਾਂ ਫਿਰ ਨਵਾਂ ਬੇਸ਼ਰਮੀ ਦਾ ਜਦੋਂ ਬੰਦਾ ਮਾਰਿਆ ਹੁੰਦਾ ਤਾਂ ਕੋਈ ਹੋਰ ਪੈਂਤਰਾ ਖੇਡਣਗੇ। ਮੈਂ ਇੰਨੀਆਂ ਬੇਨਤੀਆਂ ਕਰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।